ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਜੀ ਸਾਰੇ ਵੀਰਾਂ ਦਾ ਆਪਣੇ YouTube channel Dhuri car bazar ਤੇ। ਅੱਜ ਇੱਕ ਵਾਰੀ ਫਿਰ ਅੱਜ ਆਪਣੇ ਬਾਈਆਂ ਲਈ ਲੈ ਕੇ ਆ ਗਏ ਹਾਂ ਆਪਾਂ ਇੱਕ ਪੰਜਾਬ ਨੰਬਰ Alto K ten। ਕੁਝ ਭਰਾਵਾਂ ਦੀ ਡਿਮਾਂਡ ਸੀ ਕਿ ਸਾਨੂੰ ਇੱਕ ਪੰਜਾਬ ਨੰਬਰ Alto K ten ਦਿਖਾਓ, ਤਾਂ ਉਹਨਾਂ ਵਾਸਤੇ ਇੱਕ best car Punjab number Alto first owner car ਅੱਜ ਆਪਣੇ ਕੋਲੇ ਆਈ ਆ। ਮਾਡਲ ਆ ਦੋ ਹਜ਼ਾਰ ਤੇਰਾਂ ਤੇ ਤਕਰੀਬਨ ਅੱਸੀ ਹਜ਼ਾਰ ਦੇ ਲਵੇ ਚੱਲੀ ਆ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਵੀ ਪਤਾ ਕਰੋ note.
Car Bazar, M K bypass road, opposite smart point, T V S agency, ਸ਼ਹਿਰ, ਲੋਕੇਸ਼ਨ ਧੂਰੀ।
ਇਹ ਗੱਡੀ ਹੈ ਜੀ ਦੋ ਹਜ਼ਾਰ ਤੇਰਾਂ V X I। ਗੱਡੀ ਦੀ ਮਾੜੇ ਪਹਿਲਾਂ ਨਿਗਾਹ ਮਰਾ ਦਿਓ ਸਾਰੇ ਪਾਸੇ, ਰਾਉਂਡ ਅਪ ਕਰ ਦਿਓ ਗੱਡੀ ਨੂੰ। ਤੀਹ ਤੋਂ ਚਾਲੀ ਪਰਸੈਂਟ ਟਾਇਰ ਨੇ, ਇੱਕ ਤੋਂ ਡੇਢ ਪੀਸ ਸਾਰੀ ਗੱਡੀ 'ਚ ਪੇਂਟ ਆ, ਬਾਕੀ ਆਲ ਓਰੀਜਨਲ ਕਾਰ ਆ। ਕਿਸੇ ਪਾਸਿਓਂ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਐਕਸੀਡੈਂਟ ਨਹੀਂ। ਨਿਗਾਹ ਵਿੱਚ ਮਰਵਾਓ ਗੱਡੀ, ਤੁਸੀਂ ਚੈੱਕ ਕਰ ਲਓ ਗੱਡੀ। ਲੈਦਰ ਦੀ ਪੋਸ਼ਿੰਗ ਆ, ਸਾਫ ਸੁਥਰੀ ਕਾਰ ਆ, ਫਸਟ ਓਨਰ ਕਾਰ ਆ, V X I, power window, power steering ਵਾਲਾ ਇਹ ਮਾਡਲ ਆ। ਪੂਰੀ ਚੈੱਕ ਕਰ ਲਓ ਡਰਾਈਵਰ ਸਾਈਡ ਤੋਂ ਕਾਰ, ਕੰਡਕਟਰ ਸਾਈਡ ਤੋਂ ਚੈੱਕ ਕਰ ਲਓ। ਅਜੇ ਵਾਸ਼ ਵਗੈਰਾ ਹੋਣ ਵਾਲੀ ਆ, ਜਿਵੇਂ ਆਈ ਆ ਐਜ਼ it ਕਾਰ ਆ। ਆਪਾਂ ਡੱਗੀ ਖੋਲ ਕੇ ਮਾੜੀ ਜੀ ਬੂਟ ਫਲੋਰ ਦੀ ਵੀ ਦਿਖਾ ਦਿੰਦੇ ਗੱਡੀ। ਲੱਗੀ ਵੱਜੀ ਨਹੀਂ, ਐਕਸੀਡੈਂਟ ਨਹੀਂ। ਲਓ ਚੈੱਕ ਕਰੋ, ਕੱਲੇ ਕੱਲੇ ਸੀਲਿੰਗ, ਸਾਰਾ ਕੁਝ ਗੱਡੀ ਦਾ ਓਕੇ ਆ। ਲਓ ਜੀ। ਸਟਿੱਪਣੀ ਵਾਲਾ ਟਾਇਰ ਹੈਗਾ, ਤਕਰੀਬਨ ਪੰਜਾਹ ਪਰਸੈਂਟ ਸਟਿੱਪਣੀ ਵਾਲਾ ਟਾਇਰ ਆ। ਸਕ੍ਰੈਚ ਲੈਸ ਗੱਡੀ ਆ, ਕਿਸੇ ਪਾਸੇ ਵੀ ਤੁਹਾਨੂੰ ਗੱਡੀ ਦਾ ਕੰਮ ਕਰਾਉਣ ਦੀ ਲੋੜ ਨਹੀਂ। ਇੱਕ ਨਿਗਾਹ ਕਨੈਕਟਰ ਸਾਈਡ ਤੇ ਵੀ ਮਾਰ। ਸੀਡੀ ਸੂਡੀ J B C ਵਗੈਰਾ ਦੀ ਲੱਗੀ ਆ, ਮਿਊਜ਼ਿਕ ਸਿਸਟਮ ਸਾਰਾ ਕੁਝ ਗੱਡੀ ਦਾ ਵਰਕ ਕਰਦਾ। ਖਾਸੀਅਤ ਇੱਕ ਹੋਰ ਕੀ ਹੈ, ਗੱਡੀ ਦਾ ਫਰੰਟ ਸ਼ੀਸ਼ਾ ਨਾਲ ਦਾ। ਕਹਿਣ ਦਾ ਭਾਵ ਇਹ ਹੈ ਵੀ ਗੱਡੀ ਕਿਸੇ ਪਾਸਿਓਂ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਐਕਸੀਡੈਂਟ ਨਹੀਂ। ਮਾੜੀ ਜੀ ਐਪਰਨ ਦੀ ਵੀ ਤੁਸੀਂ ਚੈੱਕ ਕਰ ਲਓ ਗੱਡੀ ਫਰੰਟ ਤੋਂ। ਲਓ, ਚੈੱਕ ਕਰ ਲਓ ਐਪਰਨ। ਫਰੰਟ ਸਾਰਾ ਸ਼ੀਲਡ ਆ, ਪੂਰੀ ਸਾਂਭ ਕੇ ਰੱਖੀ ਕਾਰ ਆ। ਅੱਗੇ ਜਾ ਕੇ ਗੱਡੀ ਤੁਹਾਨੂੰ ਇਹ ਅਪਡੇਟ ਹੋ ਕੇ ਮਿਲ ਜੂ। ਵਾਸ਼ ਵੂਸ਼ ਵਗੈਰਾ ਅਜੇ ਹੋਈ ਨਹੀਂ ਹੋਈ, ਅੱਗੇ ਜਾ ਕੇ ਹੋ ਜੂਗੀ। ਖੁੱਲਿਆ ਕੋਈ ਪੀਸ ਨਹੀਂ ਫਰੰਟ ਦਾ, ਸਾਰੀ ਗੱਡੀ ਸ਼ੀਲਡ ਆ, ਫਰੰਟ ਸ਼ੀਸ਼ਾ ਗੱਡੀ ਦਾ ਨਾਲ ਦਾ, ਫਸਟ ਓਨਰ, ਪੰਜਾਬ ਨੰਬਰ ਆ। ਤੇ ਗੱਲ ਕਰਦੇ ਆ ਗੱਡੀ ਦੇ ਰੇਟ ਦੀ। ਗੱਡੀ ਦਾ ਰੇਟ ਆ ਜੀ ਦੋ ਲੱਖ ਪੱਚੀ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ ਆ ਜੀ, ਅਠਾਈ ਤੱਕ ਗੱਡੀ ਪਾਸਿੰਗ ਆ। ਟਾਇਰਾਂ ਦੀ ਕੰਡੀਸ਼ਨ ਆਪਾਂ ਦੱਸਤੀ ਤੁਹਾਨੂੰ, ਸਾਰਾ ਕੁਝ ਆਪਾਂ ਦੱਸਤਾ। ਬਾਕੀ ਗੱਡੀ ਤੇ ਕਿਸੇ ਵੀ ਨੇ ਲੋਨ ਕਰਾਉਣਾ ਹੋਵੇ ਤਾਂ ਲੋਨ ਦੀ ਸੁਵਿਧਾ ਵੀ ਆਪਣੇ ਕੋਲ ਹੈਗੀ ਆ। ਤਕਰੀਬਨ ਸਵਾ ਤੋਂ ਲੈ ਕੇ ਸਵਾ ਤੋਂ ਲੈ ਕੇ ਡੇਢ ਲੱਖ ਰੁਪਏ ਦਾ ਲਗਭਗ ਗੱਡੀ ਤੇ ਲੋਨ ਵੀ ਹੋ ਜਾਊਗਾ। ਤੁਹਾਡਾ ਸਿਬਲ ਓਕੇ ਹੋਣਾ ਚਾਹੀਦਾ। ਸਿਰਫ ਪਝੱਤਰ ਤੋਂ ਅੱਸੀ ਹਜ਼ਾਰ ਗੱਡੀ ਵਿੱਚ ਪਊਗਾ। ਜੇ ਵੀਰੇ ਵੀਡੀਓ ਵਧੀਆ ਲੱਗਦੀ ਹੈ ਤਾਂ ਕਰ ਲਿਓ ਲਾਈਕ, ਕਿਸੇ ਵੀਰ ਨੂੰ ਚਾਹੀਦੀ ਹੁੰਦੀ ਹੈ ਗੱਡੀ ਤਾਂ ਉਹਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।